ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਇਹ ਮਿੱਤਰੋ। ਭੋਲੂ ਵਾਲਾ ਪਿੰਡ ਦੇ ਵਿੱਚ ਆ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਇੱਕ ਘਰੇਲੂ ਪਰਿਵਾਰ ਦੇ ਘਰੋਂ ਇੱਕ ਝੋਟੀ ਪਹਿਲਾ ਸੂਆ ਸੂਣ ਵਾਲੀ ਤੁਹਾਨੂੰ ਦਿਖਾਉਣ ਲੱਗਿਆ। ਚੰਗੇ ਕੱਦ ਕਾਠ ਦੇ ਵਿੱਚ ਆ, ਚੰਗੀ ਬਣਦੀ ਤਣ ਦੀ ਸਾਫ ਸੁਥਰੀ ਝੋਟੀ ਆ ਮਿੱਤਰੋ, ਲੇਵੇ ਭਾਂਡੇ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ, ਆਪਾਂ ਠੀਕ ਠਾਕ ਵੀਰੇ।
ਹੋਰ ਸਿਹਤਾਂ ਪਰਿਵਾਰ ਠੀਕ ਆ?
ਹਾਂਜੀ ਹਾਂਜੀ ਬਾਈ, ਕਿਰਪਾ ਬਾਬੇ ਨਾਨਕ ਦੀ।
ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਵੀਰੇ ਕਿਹਨਾਂ ਦੀ?
ਆਪਣਾ ਨਾਂ ਜੀ ਹੈਪੀ ਸਿੰਘ ਹੈ ਜੀ ਵੀਰੇ, ਪਿੰਡ ਭੋਲੂ ਵਾਲਾ ਆਪਣਾ।
ਹੈਪੀ ਸਿੰਘ।
ਹਾਂਜੀ ਬਾਈ।
ਤੇ ਬਾਪੂ ਦਾ ਨਾਮ ਬਾਈ?
ਬਾਪੂ ਦਾ ਨਾਂ ਹੈਗਾ ਜੀ ਨਿਰਮਲ ਸਿੰਘ ਪ੍ਰਧਾਨ ਜੀ।
ਨਿਰਮਲ ਸਿੰਘ ਪ੍ਰਧਾਨ।
ਹਾਂਜੀ।
ਹੈਪੀ ਵੀਰੇ, ਜਿਹੜੀ ਝੋਟੀ ਵੇਚਣੀ ਆ ਆਪਾਂ, ਇਹ ਕਿੰਨਵਾਂ ਸੂਆ, ਪਹਿਲਾਂ ਨਹੀਂ ਆ ਬਾਈ?
ਇਹ ਪਹਿਲਾ ਸੂਆ ਵੀਰੇ ਆਪਣਾ।
ਅੱਛਾ, ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹ ਲੈ ਜੂਗੀ ਵੀਰੇ ਪੰਜ ਸੱਤ ਦਿਨ ਲੈ ਜੂਗੀ, ਘੱਟ ਲੈ ਦਾ ਘੱਟ ਹੀ ਲੈ ਜੇ।
ਹੂੰ, ਤਿਆਰੀ ਵਿੱਚ ਹੀ ਆ ਹਨਾ। ਠੀਕ। ਅੱਛਾ ਹੈਪੀ ਬਾਈ, ਇਹਦੀ ਉਮਰ ਕਿੰਨੀ ਹੋ ਗਈ ਹੋਵੇ?
ਉਮਰ ਯਾਰ ਇਹ ਨਾ ਆਪਾਂ ਹਰਿਆਣੇ ਤੋਂ ਆਪਾਂ ਮੱਝ ਲਿਆਂਦੀ ਸੀ ਬਾਈ, ਉਹਦਾ ਨਾਲ ਮਗਰ ਆਈ ਸੀ ਇਹ।
ਠੀਕ ਆ, ਉਹਦੇ ਮਗਰ ਆਈ ਸੀ।
ਹਾਂ, ਤੇ ਉਹ ਆਪਾਂ ਵੇਚਤੀ ਸੀਗੀ।
ਠੀਕ ਹੈ, ਪਿਛੋਕੜ ਇਹਦਾ ਹਰਿਆਣਾ ਹੈ।
ਹਾਂਜੀ ਹਾਂਜੀ।
ਠੀਕ ਆ। ਅੱਛਾ ਅੱਛਾ ਵੀਰੇ, ਕੀ
ਆਪਾਂ ਯਾਰ ਵੀਰੇ ਮੰਨ ਲਾ ਵੀ ਇੱਕ ਤੀਹ ਆ ਤੇ ਆਪਾਂ ਤੁਹਾਡੀ ਵੀਡੀਓ ਦੇਖ ਕੇ ਕੋਈ ਆਉਂਦਾ ਤਾਂ ਆਪਾਂ ਮਾਣ ਤਾਣ ਕਰ ਦਾਂਗੇ ਬਾਈ।
ਹਾਂ ਠੀਕ ਹੈ ਵੀਰ, ਧੰਨਵਾਦ ਬਾਈ। ਹੈਪੀ ਬਾਈ, ਇੱਕ ਗੱਲ ਹੋਰ ਆ, ਠੰਡੀ ਸੀਲ ਪੂਰੀ ਆ,
ਹਾਂ ਹਾਂ ਬਾਈ, ਪੂਰੀ ਆਪਣੇ ਘਰ ਦੀ ਪਲੀ ਹੋਈ ਆ ਬਾਈ।
ਘਰੇ ਹੀ ਤਿਆਰ ਕੀਤੀ ਹੋਈ ਹੈ। ਠੀਕ ਆ।
ਹਾਂ ਹਾਂ ਬਾਈ।
ਅੱਛਾ ਹੈਪੀ ਵੀਰੇ, ਇਹਦਾ ਰੇਟ ਵੀ ਦੱਸ, ਆਪਣਾ ਨੰਬਰ ਕਿਹੜਾ ਵੀਰੇ?
ਨੰਬਰ ਵੀਰੇ ਆਪਣੇ ਮੈਂ ਡੈਡੀ ਦਾ ਵੀ ਆ, ਡੈਡੀ ਦਾ ਹੈਗਾ ਆਪਣੇ ਦਾ ਅਠਾਸੀ ਸੱਤ ਸੌ ਛੱਬੀ ਜ਼ੀਰੋ ਬਹੱਤਰ ਨੱਬੇ ਬਾਈ।
ਹੂੰ, ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਮੈਂ ਆਪਣੇ ਪਿਤਾ ਜੀ ਦਾ ਨੰਬਰ ਹੈਗਾ ਜੀ ਅਠਾਸੀ ਸੱਤ ਸੌ ਛੱਬੀ ਜ਼ੀਰੋ ਬਹੱਤਰ ਨੱਬੇ।
ਜੀ।
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਪੰਜ ਛਪੰਜਾ ਜੀ ਪੰਤਾਲੀ ਦੋ ਚਾਲੀ ਜੀ।
ਹਾਂਜੀ ਜੀ, ਠੀਕ ਆ ਵੀਰੇ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਿ ਵੀਰੇ ਤੋਰੀ ਮਾੜਾ ਖੋਲੀ ਭਰਾ। ਲੈ ਵੀ ਪਹਿਲਾ ਸੂਆ ਝੋਟੀ ਆ, ਹਫਤੇ ਦੀ ਕੱਚੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ, ਥਣ ਲੇਵੇ ਵਾਲੀ ਆ, ਕੱਚੀ ਜ਼ਰੂਰ ਆ, ਹਜੇ ਪੰਜ ਚਾਰ ਦਿਨ ਕੱਢ ਜੂਗੀ।
ਆਇਆ ਪੁੱਤ, ਆਇਆ
ਪਹਿਲਾ ਸੂਆ ਹਫਤਾ ਹਜੇ ਕੱਢ ਜੂਗੀ। ਰੇਟ ਇੱਕ ਲੱਖ ਤੀਹ ਹਜ਼ਾਰ ਰੁਪਈਆ ਵਾ, ਵਿੱਚੋਂ ਮਾਨਤਾਨ ਹੋ ਜੂ। ਬਣਦੇ ਵੀਰੇ ਇੱਥੇ ਬਸ। ਸੋਹਣੀ ਸੁਨੱਖੀ ਝੋਟੀ ਆ, ਜਿਹੜੇ ਭਰਾ ਨੂੰ ਬਾਈ ਪਸੰਦ ਆਊਗੀ, ਆਪਾਂ ਨੰਬਰ ਬਾਈ ਦਾ ਸਕਰੀਨ ਤੇ ਚਲਾਤਾ ਵਾ।
ਆਇਆ।
ਪਿੰਡ ਭੋਲੂ ਵਾਲੇ ਦੇ ਵਿੱਚ ਹੈਪੀ ਬਾਈ ਦਾ, ਤੁਸੀਂ ਨਿਰਮਲ ਸਿੰਘ ਪ੍ਰਧਾਨ ਦੇ ਘਰੇ ਆਉਣਾ ਤੁਸੀਂ। ਨੰਬਰ ਬਾਪੂ ਦਾ ਵੀ ਲਾਤਾ ਵਾ, ਵੀਰੇ ਦਾ ਵੀ ਲਾਤਾ ਆ। ਲੇਵਾ ਵੇਖੋ ਕਿਹਨਾਂ ਦੀ ਮਿੱਤਰੋ, ਹੁਣ ਥੱਲੋਂ ਚੈੱਕ ਕਰੋ ਕਿਵੇਂ ਕੀ ਕਹਿੰਦੀ ਆ ਕੁਆਲਿਟੀ, ਐਨ ਲੱਗਾ ਨਾ ਥਣ ਪੂਰਾ ਅਸਲ। ਤੇ ਆ ਹੈਗਾ ਝੋਟੀ ਦੀ ਬਣਤਰ ਬਾਡੀ। ਬਾਕੀ ਗੱਲਬਾਤ ਨੰਬਰ ਤੇ ਕਰ ਲਿਓ। ਵਾਰ ਸ਼ੁਕਰੀਆ, ਜਿਉਂਦੇ ਰਹੋ।